ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਕੁ ਹੈ? ਸਾਸ ਗਰਾਸ ਆਵੇ, ਵਿੱਦਿਆ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਲੌਜਿਕ ਗੱਲ ਕਰਨੀ ਪਏਗੀ, ਤਰਕ ਨਾਲ ਗੱਲ ਕਰਨੀ ਪਏਗੀ। ਜੇ ਅਸੀਂ ਜਾਦੂ ਵਾਲੀਆਂ ਗੱਲਾਂ ਦੱਸੀਆਂ ਨਹੀਂ। ਸੋ ਇੱਕ ਅਵਤਾਰ ਬਣਾਉਣਾ ਪਏਗਾ ਆਪਣਾ। ਸੋ ਤਾਰਾ ਚੜ੍ਹਿਆ ਲੰਬਾ, ਕਿਉ ਨਦਰ ਨਿਹਾਲਿਆ ਰਾਮ। ਸੋ ਸਭ ਕੁਝ ਸਮਝਣਾ ਪਏਗਾ। ਇਹ ਪੋਹ ਦਾ ਮਹੀਨਾ ਚੱਲ ਰਿਹਾ ਹੈ, ਸ਼ਹੀਦੀ ਦਿਹਾੜੇ। ਸੋ ਸਾਡੇ ਵੱਡੇ ਵਡੇਰਿਆਂ ਦੇ ਜੋ ਪੂਰਨੇ ਪਾਏ ਹਨ। ਸੋ ਗੁਲਾਮ ਬਣਾਇਆ ਭਾਰਤ ਨੂੰ ਕਈ ਸਾਲ ਰਾਜਿਆਂ ਨੇ। ਇਹ ਗੁਲਾਮੀ ਦੀ ਜੰਜੀਰੀ ਲਾਹੁਣ ਲਈ ਸਭ ਕੁਝ ਕਰਨਾ ਪਿਆ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਜਦੋਂ ਪ੍ਰਕਾਸ਼ ਹੋਇਆ, ਉਹਨਾਂ ਨੇ ਝਾਤੀ ਮਾਰੀ। ਸੋ ਟੁਰ ਪਏ, ਸਿੱਖ ਬਣਾਇਆ ਸਾਨੂੰ। ਫਿਰ ਹੁਕਮ ਮੰਨਣ ਦਾ ਰੰਗ ਭਰਿਆ। ਫਿਰ ਜਾਤਾਂ ਪਾਤਾਂ, ਸੰਗਤ ਪੰਗਤ, ਫਿਰ ਇਹ ਵਿਦਿਆਲੇ, ਵਿੱਦਿਆ ਦਾ ਸਾਗਰ, ਗਿਆਨ ਦਾ, ਫਿਰ ਸ਼ਾਂਤੀ ਤੇ ਪੁਜਾਏ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ, ਉਹ ਤਾਂ ਇੱਕ ਜੀਅ ਮਾਰ ਕੇ ਵੀ ਨਹੀਂ ਸੀ ਰਾਜੀ। ਠੀਕ ਹੈ, ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਉਹ ਆਪੇ ਹੀ ਪੈਦਾ ਹੋ ਜਾਂਦੀ ਹੈ। ਸੋ ਬੰਦਾ ਸਿੰਘ ਬਹਾਦਰ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ, ਕਹਿੰਦੇ, "ਮੈਂ ਤੇਰਾ ਬੰਦਾ ਹਾਂ।" ਸੋ ਇਹ ਬੱਚਾ ਹਿਰਨ ਦਾ ਮਰਿਆ, ਸ਼ਿਕਾਰ ਕੀਤਾ, ਮਨ 'ਚ ਵੈਰਾਗ ਆ ਗਿਆ। ਸੇ ਵੀ ਕਿਸੇ ਦਾ ਬੱਚਾ ਹੈ। ਗੁਰੂ ਜੀ ਨਾਲ, ਗੁਰੂ ਸਾਹਿਬਾਨ ਨਾਲ ਮਿਲਾਪ ਹੋਇਆ। ਕਹਿੰਦੇ, "ਤੂੰ ਬੰਦਾ ਹੈ, ਕਿਹਦਾ ਬੰਦਾ ਹੈ?" ਸੋ ਐਸਾ ਸੇਧ ਦੇਤੀ।
ਸੋ ਗੁਰੂ ਕੌਣ ਹੈ? ਗੁਰੂ ਪੂਰੇ ਦਾ ਨਾਂ ਹੈ। ਅਸੀਂ ਪੂਰੇ, ਅਸੀਂ ਪੂਰੇ ਉਦਣ ਹੋਣਾ ਹੈ ਜਿੱਦਣ ਰਾਮ ਨਾਮ ਸੱਤ ਹੋਣਾ ਹੈ। 239 ਸਾਲ ਜੀ ਕੇ ਸਾਨੂੰ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਭਾਈ ਸੰਗਤ ਸਿੰਘ ਜੀ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ ਹੈ। ਸੋ ਤਾਕਤਵਰ ਕੀ ਕਰਦਾ ਹੈ? ਪਹਿਲੋਂ ਲਾਲਚ ਦੇ ਕੇ ਆਪਣੇ ਪੰਜਿਆਂ 'ਚ ਗੁਲਾਮ ਬਣਾਉਣਾ ਚਾਹੁੰਦਾ ਹੈ। ਫਿਰ ਆਪਣੀ ਤਾਕਤ ਨਾਲ ਘੇਰਾ ਪਾ ਕੇ, ਪਾਣੀ ਲੰਗਰ ਬੰਦ ਕਰਕੇ, ਫਿਰ ਵੀ ਨਹੀਂ ਚਾਰਾ ਚੱਲਿਆ, ਫਿਰ ਧੋਖੇ ਨਾਲ, ਧੋਖਾ ਦੇ ਕੇ ਵਿੱਚ ਮਿਲਾ ਕੇ, ਵਿੱਚ ਬਣ ਕੇ, ਜੀ ਤੁਹਾਡੇ ਘੋੜਿਆਂ ਦੀ ਸੇਵਾ ਕਰਨ ਆਏ ਹਾਂ, ਵਪਾਰੀ ਹਾਂ ਜੀ। ਸੋ ਫਿਰ ਧੋਖਾ ਚੱਲਿਆ। ਜਦੋਂ ਕੋਈ ਚਾਰਾ ਨਹੀਂ ਚੱਲਿਆ, ਤੋਪਾਂ ਨਹੀਂ ਚੱਲੀਆਂ, ਬੰਦੂਕਾਂ ਤਲਵਾਰਾਂ ਨਾਲ ਜਿੱਤ ਪ੍ਰਾਪਤ ਨਹੀਂ ਕੀਤੀ, ਫਿਰ ਧੋਖੇ ਨਾਲ ਛੁਰੇ ਮਾਰਤੇ। ਐਸਾ ਹੈ, ਚਾਰ ਯੁੱਧ ਦੀਆਂ ਨੀਤੀਆਂ ਹਨ। ਪਹਿਲੋਂ ਪੈਸੇ ਨਾਲ ਜਿੱਤ ਲਓ। ਇਹ ਸਿੱਖ ਜੋ ਖਾਲਸਾ ਸੀ, ਇਹ ਬੱਚਿਆਂ ਤੇ ਔਰ ਬੀਬੀਆਂ ਤੇ, ਜਿੰਨੇ ਵੀ ਪਿੱਛੇ ਇਤਿਹਾਸ ਹੈ, ਰਾਜੇ ਚੜ੍ਹਾਈ ਕਰਦੇ ਸੀ, ਉਹ ਬੀਬੀਆਂ ਨੂੰ, ਬੱਚੀਆਂ ਨੂੰ ਗੁਲਾਮ ਬਣਾਉਂਦੇ ਸੀ ਔਰ ਬੱਚਿਆਂ ਨੂੰ ਖਤਮ ਕਰ ਦਿੰਦੇ ਸੀ, ਇੱਜ਼ਤਾਂ ਲੁੱਟਦੇ ਸੀ। ਐਸਾ ਹੀ ਆਇਆ, ਜੋ ਬਾਹਰੋਂ ਹਮਲਾਵਰ ਆਇਆ, ਐਸਾ ਹੀ ਹੋਇਆ। ਸੋ ਬੰਦਾ ਸਿੰਘ ਬਹਾਦਰ ਨਹੀਂ, ਨਾ ਬੱਚਿਆਂ ਤੇ ਜ਼ੁਲਮ, ਨਾ ਬੀਬੀਆਂ ਤੇ। ਐਸੀ ਕ੍ਰਾਂਤੀ ਭਰੀ ਇਹ 239 ਸਾਲ ਦੀ। ਸੋ ਹੌਲੀ ਹੌਲੀ ਇੱਕ ਸਿੱਖ ਧਰਮ, ਸਿੱਖ ਰਾਜ ਆਇਆ, ਖਾਲਸਾ ਰਾਜ। ਜਬ ਨਾਚੀ ਤਬ ਘੂੰਘਟ ਕੈਸਾ, ਮਟਕੀ ਫੋੜ ਨਿਰਾਰੀ। ਇਹ ਕਿਰਦਾਰ ਬਣਾਉਣਾ ਪਏਗਾ। ਵਿੱਦਿਆ ਜ਼ਰੂਰੀ ਪੜ੍ਹਨੀ ਪਏਗੀ, ਰੂਹਾਨੀ ਗਿਆਨ ਲੈਣਾ ਪਏਗਾ, ਭਾਈਚਾਰਾ ਬਣਾਉਣਾ ਪਏਗਾ। ਆਰਥਿਕ ਕੌਣ ਲੁੱਟ ਕਰ ਰਿਹਾ ਹੈ, ਇਹ ਸਮਝਣਾ ਪਏਗਾ। ਰਾਜਨੀਤਿਕ ਕੁੱਟ ਕੌਣ ਰਿਹਾ ਹੈ, ਸਮਾਜਿਕ ਇਹ ਕੌਣ ਚਾਲਾਂ ਖੇਡ ਰਿਹਾ ਹੈ? ਇਹ ਭਾਈਚਾਰੇ ਨੂੰ ਕੌਣ ਸੱਟ ਮਾਰ ਰਿਹਾ ਹੈ? ਸਮਝਣਾ ਪਏਗਾ। ਸੋ ਕਹਿੰਦੇ, ਵਰਤੈ ਸਭ ਕਿਛ ਤੇਰਾ ਭਾਣਾ, ਆਪੇ ਉੱਜੜ ਪਾਇਂਦਾ ਪਿਆਰਾ, ਆਪ ਵਿਖਾਲੇ ਰਾਹੁ। ਸੋ ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕੁਛ ਤੇਰਾ ਭਾਣਾ। ਸੋ ਆਂਹਦੇ ਉਹਦਾ ਖੇਲ ਹੈ, ਖੇਲ 'ਚ ਅਸੀਂ ਵੀ ਆ ਜਾਂਦੇ ਹਾਂ। ਆਪੇ ਹੀ ਹੈ ਉਹ ਸਾਰਾ ਖੇਲ ਉਹਦਾ। ਆਪੇ ਉੱਜੜ ਪਾਇਂਦਾ ਪਿਆਰਾ, ਆਪ ਵਿਖਾਲੇ ਰਾਹੁ। ਸੋ ਅੰਦਰ ਇਹ ਤੜਫ ਹੈ, ਅੱਗ ਕਿੰਨੀ ਹੈ, ਕੋਈ ਨਾ ਕੋਈ ਤੇਰੀ ਸੋਚ ਵਾਲਾ ਤੈਨੂੰ ਮਿਲ ਜੇਗਾ। ਤੂੰ ਇਹ ਦੀਵਾ ਜਗਿਆ ਹੋਇਆ ਜਗਾਏਗਾ, ਮਿਲਿਆ ਹੋਇਆ ਮਿਲਾ ਸਕਦਾ ਹੈ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਸੋ ਕਿਰਦਾਰ ਘੜਨਾ ਪਏਗਾ, ਸਾਰਾ ਨਕਸ਼ਾ ਬਣਾਉਣਾ ਪਏਗਾ। ਆਰਥਿਕ, ਸਮਾਜਿਕ, ਇਹ ਨੈਤਿਕ ਜ਼ਿੰਮੇਦਾਰੀਆਂ ਸਮਝਣੀਆਂ ਪੈਣਗੀਆਂ। ਸੋ ਅੰਦਰੋਂ ਹੀ ਸਭ ਕੁਝ ਪ੍ਰਗਟ ਹੋਏਗਾ। ਜੇ ਅੰਦਰ ਡਰ ਆਉਂਦਾ ਹੈ, ਸਰੀਰ ਕੰਬਣ ਲੱਗਦਾ ਹੈ। ਅੰਦਰ ਡਰ ਆਇਆ ਨਾ, ਸਰੀਰ ਕੰਮ ਕੀ ਕਰੇਗਾ? ਚਾਹੇ ਹੱਥ 'ਚ ਬੰਦੂਕ ਹੈ, ਤਲਵਾਰ ਹੈ, ਚੱਲਣੀ ਨਹੀਂ। ਸੋ ਇਹ ਗੱਲਾਂ ਨਾਲ ਗੱਲ ਨਹੀਂ ਬਣਨੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਸੋ ਇਹ ਤਰਦੇ ਤਰਦੇ ਡੁੱਬ ਗਏ, ਡੁੱਬਦੇ ਡੁੱਬਦੇ ਤਰ ਗਏ। ਇਹ ਮੈਦਾਨ 'ਚ ਆਉਣਾ ਪਏਗਾ, ਚੌਕੇ ਛੱਕੇ ਲਾਣੇ ਪੈਣਗੇ, ਹਾਰ ਜਿੱਤ ਬਣੀ ਹੈ। ਜੇ ਤੂੰ ਮੈਦਾਨ 'ਚ ਨਹੀਂ ਆਉਂਦਾ, ਤੂੰ ਤੇ ਹਾਰਿਆ ਹੈ। ਸੋ ਗੱਲ ਤੇ ਹਾਰ 'ਚ ਕਿਹਦਾ ਪੈਂਦਾ ਹੈ? ਜੋ ਜਿੱਤਦਾ ਹੈ। ਤੂੰ ਹਾਰ ਮੰਨੀ ਫਿਰਦਾ ਹੈ। ਤੂੰ ਇੱਕ ਵਾਰ ਟੁਰ, ਪੈਸਾ ਵੀ ਨਹੀਂ ਜਾਣਾ ਇੱਧਰ ਹਜ਼ੂਰ ਸਾਹਿਬ ਪਟਿਆਲੇ ਜਾਣਾ, ਤੂੰ ਟੁਰ, ਤੈਨੂੰ ਦੇਖ ਹੀਲਾ ਵਸੀਲਾ ਪਰਮਾਤਮਾ ਕਿਵੇਂ ਕਰਦਾ ਹੈ। ਪਰਮੇਸ਼ਰ ਉਹਦੀ ਹੈਲਪ ਕਰਦਾ ਹੈ, ਉਹਦੀ ਮਦਦ ਕਰਦਾ ਹੈ। ਉਦਮ ਜੋ ਕਰੇਗਾ, ਸੋ ਤੂੰ ਟੁਰ, ਇਹ ਨਿੱਕਾ ਜਿਹਾ ਬੀਜ ਨਾ ਦੇਖ, ਤੂੰ ਬੀਜ, ਮੌਸਮ ਆਏਗਾ, ਨਾਮ ਬੀਜ, ਅਸੀਂ ਮਨੁੱਖ ਹਾਂ। ਸੋ ਇਹ ਭਾਈਚਾਰੇ ਲਈ ਕੁਛ ਕਰਨਾ ਪਏਗਾ, ਇਹ ਪਰਿਵਾਰ ਲਈ ਕਰਨਾ ਪਏਗਾ। ਇੱਕ ਬੰਦਾ ਬੰਦਾ ਬਣਿਆ ਬਹੁਤ ਪਾਵਰ ਰੱਖਦਾ ਹੈ। ਸੋ ਇਹ ਪਰਿਵਾਰ, ਅੱਖਾਂ, ਕੰਨ, ਨੌ ਇੰਦਰੇ, 10ਵੇਂ ਦਰਵਾਜ਼ੇ ਨਾਲ ਮਿਲਣਾ ਪਏਗਾ। ਇਹ ਧੁੰਨੀ ਤੋਂ ਧੁਨ ਵੱਜੇਗੀ, ਦਿਲ ਤੇ ਹੈ ਸਭ ਕੁਛ। ਇਹ ਕੰਡਕਟਰ ਹੈ, ਸੀਟੀ ਵਜਾਏਗਾ, ਉੱਪਰ ਡਰਾਈਵਰ ਹੈ, ਆਹ ਸਿਰ ਤੇ ਆਹ ਠਾਕਰ ਹੈ, ਇਹ ਕੈਲਕੂਲੇਸ਼ਨ ਕਰਦਾ ਹੈ। ਇਹ ਮਨ ਹੈ, ਤਨ ਦੀ ਖੁਰਾਕ ਹੋਰ ਹੈ, ਮਨ ਦੀ ਖੁਰਾਕ ਹੋਰ ਹੈ। ਸੋ ਇਹ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸੋ ਉਹਨਾਂ ਦੇ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਕੋਟ ਕੋਟ ਪ੍ਰਣਾਮ ਹੈ ਉਹਨਾਂ ਦਾ। ਅਸੀਂ ਕਈ ਜਨਮਾਂ, ਕਈ ਪੀੜ੍ਹੀਆਂ ਨਹੀਂ ਦੇਣਾ ਦੇ ਸਕਦੇ। ਸੋ ਉਹਨਾਂ ਨੇ ਸਾਨੂੰ ਇਹ 239 ਸਾਲ ਜੀ ਕੇ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਅਸੀਂ ਸਿੱਖ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਾਨੂੰ ਸੇਵਾ ਸੰਭਾਲ ਮਿਲੀ ਹੈ, ਪਰ ਸਾਰਿਆਂ ਦੇ ਸਾਂਝੇ ਗੁਰੂ ਹਨ। ਸੋ ਅੰਦਰੋਂ ਹੀ ਸਭ ਕੁਝ ਪ੍ਰਗਟ ਹੋਏਗਾ, ਇਸ ਸਰੀਰ ਚੋਂ ਹੀ। ਜੋ ਬਾਹਰ ਬ੍ਰਹਿਮੰਡ 'ਚ ਹੈ, ਇਹ ਸਰੀਰ 'ਚ ਵੀ ਹੈ, ਪਿੰਡੇ 'ਚ ਵੀ ਹੈ। ਤੂੰ ਚੀਜ਼ ਮੁੱਕ ਗਈ ਜੀ? ਨਹੀਂ, ਚੀਜ਼ ਮੁੱਕ ਗਈ, ਹੋਰ ਲਿਆਵਾਂਗੇ, ਫਤਿਹ ਹੋ ਗਈ ਚੀਜ਼, ਚੀਜ਼ ਵਾਧੇ ਪੈ ਗਈ। ਜਦੋਂ ਚੜ੍ਹਦੀ ਕਲਾ ਬੋਲਾਂਗੇ, ਅੰਦਰ ਸੋਚ ਭੇਜਾਂਗੇ, ਵਿਚਾਰ ਭੇਜਾਂਗੇ, ਸੋ ਹੀ ਨਿਕਲੇਗਾ। ਜੋ ਤੂੰ ਸੋਚ ਰਿਹਾ, ਉਹੀ ਦੂਸਰਾ ਸੋਚ ਰਿਹਾ। ਜੇ ਤੂੰ ਮਾਇਆ ਸੋਚ ਰਿਹਾ, ਮਾਇਆ ਕਮਾਉਣ ਲਈ, ਦੂਸਰਾ ਵੀ ਮਾਇਆ ਕਮਾਉਣ ਲਈ ਸੋਚ ਰਿਹਾ ਹੈ। ਸੋ ਤੇਰੇ ਵਿਚਾਰ, ਤੇਰੀ ਸੂਝ-ਬੂਝ, ਇਹ ਡਰਾਈਵਰ ਹੈ ਉੱਪਰ ਸਰੀਰ ਦਾ, ਆਹ ਮਨ। ਮਨ ਦੀ ਤਾਕਤ ਬਹੁਤ ਹੈ, ਬੰਦਾ ਆਈ ਤੇ ਆ ਜਾਏ, ਬਹੁਤ ਕੁਝ ਕਰ ਸਕਦਾ ਹੈ। ਸੋ ਜਦੋਂ ਬੰਦਾ ਸਿੰਘ ਬਹਾਦਰ ਕੋਲ ਕੋਈ ਪੈਸਾ ਦਿੱਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ? ਨਹੀਂ, ਟੁਰ ਪਿਆ ਬਸ। ਸੋ ਸਾਰੀ ਸਮਝ ਸੀ ਉਹਨੂੰ, ਐਸਾ ਨਹੀਂ, ਪਤਾ ਵੀ ਸੀ ਵੀ ਪਹਿਲੋਂ ਕਿਵੇਂ ਬੱਚਿਆਂ ਨਾਲ ਕੀਤਾ, ਲਾਲਾਂ ਨਾਲ। ਸੋ ਉਹਦੇ ਬੱਚੇ ਨਾਲ ਵੀ ਐਂ ਹੋਇਆ, ਉਹਦੇ ਬੱਚੇ ਦਾ ਸਾਹਮਣੇ ਪਰਿਵਾਰ ਦੇ ਘੇਰਾ ਪਾ ਕੇ ਕਈ ਮਹੀਨੇ ਘੇਰਾ ਰਿਹਾ, ਬੰਦਾ ਸਿੰਘ ਬਹਾਦਰ ਨੂੰ ਫੜ ਲਿਆ। ਸੋ ਡੋਲਿਆ ਨਹੀਂ। ਨਾ ਭਗਤ ਡਰਦੇ ਹਨ, ਨਾ ਡਰਾਉਂਦੇ ਹਨ। ਸੋ ਪਰਮੇਸ਼ਰ ਨੇ ਸਾਰਿਆਂ ਨੂੰ ਆਜ਼ਾਦ ਬਣਾਇਆ ਹੈ। ਆਜ਼ਾਦੀ ਦਾ ਗੁਣ ਸਾਰਿਆਂ ਕੋਲ ਹੈ।
ਇਹ ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਤੂੰ ਟੁਰ, ਟੁਰ, ਗੱਲਾਂ ਨਾਲ ਕੁਛ ਨਹੀਂ ਬਣਨਾ। ਟੁਰ, ਮਗਰ ਦੇਖੇਗਾ ਭੀੜ ਹੋ ਜਾਏਗੀ ਹੌਲੀ ਹੌਲੀ, ਸੱਚ ਦੀ ਜਿੱਤ ਹੋਏਗੀ। ਪਰ ਇਹ ਸਤੀ ਬਣਨਾ ਪਏਗਾ, ਸੱਚ ਸੱਤ ਰੱਖਣਾ ਪਏਗਾ, ਸੰਤੋਖ ਰੱਖਣਾ ਪਏਗਾ, ਧੀਰਜ ਰੱਖਣਾ ਪਏਗਾ, ਸਾਰੇ ਗੁਣ ਅੰਦਰੋਂ ਪ੍ਰਗਟ ਹੋਣਗੇ, ਕਿਰਦਾਰ ਘੜਨਾ ਪਏਗਾ ਜੀ, ਫਿਰ ਤੂੰ ਸਰਦਾਰ ਹੈ ਜੀ। ਇਹ ਬ੍ਰਾਹਮਣ ਬਣਨਾ ਪਏਗਾ ਜੋ ਬ੍ਰਹਮ ਦੀ ਵਿਚਾਰ ਕਰੇਗਾ, ਪੰਡਤ ਬਣਨਾ ਪਏਗਾ ਜੋ ਪੰਡਾ ਬੁੱਧੀ ਗਿਆਨ ਰੱਖੇਗਾ। ਸੋ ਇਹ ਉਲਟਾ ਖੇਲ ਹੈ ਭਗਤੀ ਦਾ। ਸੰਸਾਰ ਮਾਇਆ ਮਾਇਆ ਮੰਗਦਾ ਹੈ, ਠੀਕ ਹੈ, ਮਾਇਆ ਗੁਜ਼ਰਾਨ ਹੈ, ਆਨੰਦ ਲੈਣਾ ਹੈ, ਜੋ ਮਿਲਿਆ ਹੈ, ਬਹੁਤ ਕੁਝ ਮਿਲਿਆ ਹੈ, ਜੋ ਨਹੀਂ ਮਿਲਿਆ ਉਹਦੇ ਲਈ ਉੱਦਮ ਕਰਨਾ ਹੈ, ਅੱਗੇ ਵਧ। ਜੋ ਹੈ, ਆਹ ਤਾਂ ਹੈ ਨਾ ਮੇਰੇ ਕੋਲ, ਆਹ ਤਾਂ ਹੈ ਨਾ, ਇਹ ਤਾਂ ਹੈ ਨਾ ਦੂਸਰੇ ਕੋਲ, ਦੂਸਰੇ ਥਾਲੀ ਦਾ ਲੱਡੂ ਵੱਡਾ ਲੱਗਦਾ ਹੈ। ਸੋ ਬਹੁਤ ਕੁਝ ਪਰਮੇਸ਼ਰ ਦਿੱਤਾ ਹੈ, ਉਹ ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ, ਕੰਟਰੋਲ ਰੂਮ ਵਿਖਾ ਦਿੰਦਾ ਹੈ। ਵਿਰਲੇ ਸਮਝਦੇ ਹਨ ਜੀ। ਇਹ ਮਾਰਗ ਔਖਾ ਹੈ, ਸੂਲਾਂ ਤੋਂ ਵੀ ਔਖਾ ਹੈ, ਸੂਲਾਂ ਤੇ। ਸੋ ਇੱਕ ਮੌਜ ਹੈ, ਇੱਧਰ ਭੀੜ ਘੱਟ ਹੈ, ਵਿਰਲੇ ਹਨ ਸੱਚ ਦੇ ਵਪਾਰੀ ਜੀ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਆਪਣੀ ਬੈਟਰੀ ਚਾਰਜ ਆਪ ਕਰਨੀ ਪਏਗੀ ਜੀ। ਆਪਣੇ ਜੋ ਉੱਪਰ ਰਾਜਾ ਹੈ, ਮਨ ਹੈ, ਸੋ ਰਾਜੇ ਨਾਲ ਮਿਲਣਾ ਹੈ। ਗੁਰਬਾਣੀ ਤਨ ਦੀ ਖੁਰਾਕ ਹੋਰ ਹੈ, ਮਨ ਦੀ ਖੁਰਾਕ ਹੋਰ ਹੈ। ਗੁਰਬਾਣੀ ਪੜ੍ਹਨੀ ਪਏਗੀ, ਗਿਆਨ ਥੋੜ੍ਹਾ ਜਿਹਾ ਬਹੁਤ ਹੈ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।